ਹੋ ਲੂਣਾ ਆਖੇ ਲੱਗ ਕੇ ਰਾਜਿਆ, ਕਿਉਂ ਪੁੱਤ ਕਤਲ ਕਰਾਉਣਾ ਵੇ? ਬਾਲ ਅੱਖਾਂ ਦੀ ਕਰਦਾ ਕਮਲਿਆ, ਮਿੱਠੇ ਅੰਬ ਵਢਾਉਣਾ ਵੇ। ਸਿਆਲਕੋਟ ਦੀਆਂ ਗਲੀਆਂ ਦੇ ਵਿੱਚ ਰਾਤ ਦੁਪਹਿਰੇ ਪਾਉਣਾ ਵੇ। ਪੂਰਨ ਕਤਲ ਕਰਾ ਕੇ ਰਾਜਿਆ, ਦਾਗ ਪੂਰਨ ਨੂੰ ਲਾਉਣਾ ਵੇ। ਆਖੇ ਲੱਗ ਜਾ ਮੇਰੀਆਂ, ਮੰਨ ਲੈ ਵਖਤ ਨੀ ਥਿਆਉਣਾ ਵੇ ਧਰਮੀ ਰਾਜਿਆ। ਹੋ ਰੱਬ ਤੁਠੇ ਪੁੱਤ ਜੰਮਣ ਰਾਜਿਆ, ਪੁੱਤ ਨਾ ਲੱਖ ਹਜ਼ਾਰੀਂ ਵੇ। ਹੱਟਾਂ ਤੇ ਪੁੱਤ ਵਿਕਦੇ ਨਾਹੀਂ, ਕਿਧਰੇ ਸ਼ਹਿਰ ਬਜ਼ਾਰੀਂ ਵੇ। ਹੋ ਪੁੱਤ ਨੇ ਘਰ ਦਾ ਚਾਨਣ ਹੁੰਦੇ, ਪੁੱਤੀ ਗੰਢ ਸੰਸਾਰੀ ਵੇ। ਇਛਰਾ ਪੈਰੀਂ ਚਾਦਰ ਧਰਦੀ, ਨਾ ਪੂਰਨ ਨੂੰ ਮਾਰੀਂ ਵੇ। ਵਾਸਤੇ ਪਾਵਾਂ ਦੁਹਾਈਆਂ, ਨਾ ਪੁੱਤ ਲੱਭਣਾ ਮੁੜ ਕੇ ਵੇ ਧਰਮੀ ਰਾਜਿਆ। ਹੋ ਰੱਸੀਆਂ ਧਰ ਕੇ ਮਿਣਦੇ ਲੋਕੀ ਔਰਗਿਆਂ ਦੀਆਂ ਥਾਵਾਂ ਵੇ। ਮਾਪਿਆਂ ਦੀ ਪੁੱਤ ਬਣਨ ਡੰਗੋਰੀ, ਪੁੱਤੀ ਖੇਡਣ ਛਾਵਾਂ ਵੇ। ਪੁੱਤ ਜਿਨ੍ਹਾਂ ਦੇ ਮਰ ਗਏ ਖੇਡਦੇ, ਅੰਨ੍ਹੀਆਂ ਹੋ ਗਈਆਂ ਮਾਵਾਂ ਵੇ। ਪੂਰਨ ਦੀ ਥਾਂ ਮੈਨੂੰ ਮਾਰ ਦੇ, ਖੜੀ ਵਾਸਤੇ ਪਾਵਾਂ ਵੇ। ਕਰਦੀ ਮਿੰਨਤਾਂ ਖੜੀ ਹੱਥ ਜੋੜਾਂ, ਤੂੰ ਆਖੇ ਲੱਗ ਜਾ, ਪੂਰਨ ਨੂੰ ਛੱਡ ਦੇ ਵੇ ਧਰਮੀ ਰਾਜਿਆ। ਹੋ ਨਾਰ ਪਿੱਛੇ ਤੂੰ ਲੱਗਦਾ ਰਾਜਿਆ, ਨਾਰਾਂ ਹੁੰਦੀਆਂ ਬੁਰੀਆਂ ਵੇ।
ਖੰਡੋਂ ਮਿੱਠੀਆਂ ਮੋਹ ਦੀਆਂ ਤੰਦਾਂ, ਨਾਰਾਂ ਤਿੱਖੀਆਂ ਛੁਰੀਆਂ ਵੇ। ਹੋ ਲੂਣਾ ਨੇ ਮੱਤ ਤੇਰੀ ਮਾਰਤੀ, ਕਰ ਕਰ ਗੱਲਾਂ ਤੁਰੀਆਂ ਵੇ। ਦੇ ਥਰੀਕੇ ਵਾਲੇ ਨੂੰ ਅੱਜ ਗੱਲਾਂ ਖਰੀਆਂ ਫੁਰੀਆਂ ਵੇ। ਵਾਸਤੇ ਪਾਵਾਂ ਦੁਹਾਈਆਂ ਵੇ, ਨਾ ਮੁੜ ਕੇ ਪੁੱਤ ਲੱਭਣਾ ਵੇ ਧਰਮੀ ਰਾਜਿਆ। ਹੋ ਰਾਣੀ ਇੱਛਰਾਂ ਧਾਹਾਂ ਮਾਰਦੀ ਤੇ ਕਰਦੀ ਮੰਦੜੇ ਹਾਲ। ਜਿਹਦਾ ਚੜ੍ਹਦਾ ਸੂਰਜ ਡੁੱਬਿਆ, ਉਸ ਮਾਂ ਦਾ ਪੁੱਛੋ ਹਾਲ। ਮੈਥੋਂ ਬੇਵਸ ਹੋ ਗਈ ਪੂਰਨਾ, ਵੇ ਮੇਰੇ ਸਿਰ ਤੇ ਪਹੁੰਚਿਆ ਕਾਲ। ਜਿਹੜੀ ਧੁਰੋਂ ਲਿਖੀ ਕਰਤਾਰ ਨੇ, ਉਹਨੂੰ ਕਿੱਦਾਂ ਸਕੇ ਕੋਈ ਟਾਲ। ਆਖੇ ਲੱਗ ਜਾ ਮੇਰੀਆਂ, ਮੰਨ ਲੈ ਵਕਤ ਨਹੀਂ ਤੇ ਆਉਣਾ ਵੇ ਧਰਮੀ ਰਾਜਿਆ।